ਸਤਿ ਸ਼੍ਰੀ ਅਕਾਲ ਜੀ KAUR SANDHU ਵੱਲੋਂ। ਤੇ ਗਾਇਜ਼, ਤੂੰ ਕੀ ਲੈ ਕੇ ਆਈ ਮੇਰੇ ਲਈ? ਸੱਚ ਦੱਸੀ। ਇਹ ਮੈਨੂੰ ਨਾ ਮਿਲਣ ਆਏ ਆ ਫਰੈਂਡ ਆ, ਮੇਰੀ ਸਿਸਟਰ ਆ ਛੋਟੀ, ਤੇ ਆ ਮੇਰਾ ਭਰਾ ਆ ਤੇ ਉਹ ਮੇਰਾ ਭਾਜੀ ਆ, ਸੁੱਤੇ ਪਏ ਆ।
ਮੈਂ ਲਿਫਾਫੇ ਦਿਖਾ ਦੇਣੇ ਆ।
ਤੇ ਇਹ ਫਰੂਟ ਕੋਈ ਨਹੀਂ ਲੈ ਕੇ ਆਏ ਮੇਰੇ ਵਾਸਤੇ।
ਮੈਂ ਗੂਗਲ ਪੇ ਕੀਤੇ ਰੇੜੀ ਵਾਲੇ ਨੂੰ।
ਅਸੀਂ ਹੁਣ ਤੇਰੇ ਅਸੀਂ ਤੇਰੇ ਅਸੀਂ ਹੁਣ ਤੇਰੇ ਭਰਾ ਕਿੱਥੋਂ, ਅਸੀਂ ਤਾਂ ਹੁਣ ਤੈਨੂੰ ਦੁਸ਼ਮਣ ਲੱਗਣੇ ਆ, ਤੇਰੇ ਲਈ ਫਰੂਟ ਨਹੀਂ ਲਿਆਂਦਾ।
ਵਾਕਈ ਸਹੀ ਗੱਲ ਗਾਇਜ਼, ਜਿਹੜਾ ਬੰਦਾ ਭੈਣ ਨੂੰ ਮਿਲਣ ਆਇਆ ਹੈ ਕਿ ਕੇਲੇ ਨਾ ਲਿਆਂਦੇ ਹੋਏ, ਕਿਸੇ ਨਾਲ ਲਿਆਂਦੇ ਹੋਣ, ਕਿ ਦਵਾਣਾ ਨਾ ਲਿਆਂਦਾ ਹੋਵੇ, ਦਵਾਣਾ ਹੀ ਲਿਆਂਦੇ।
ਹਾਏ, ਫਿਰ ਇਦਾਂ ਲੱਗਦਾ ਕਿ ਅਸੀਂ ਕੇਲੇ ਫਰੂਟ ਵੇਚਣ ਆਏ ਆ।
ਐ ਤੂੰ ਸਸਤੀ ਰੇਟ 'ਚ ਖੜਦਾ, ਸਾਡੇ ਇੱਥੇ ਹੈ ਨਾ ਸੌ ਰੁਪਏ ਦੇ ਚਾਰ ਕਿਲੋ ਸੰਤਰੇ ਮਿਲਦੇ ਹੀ।
ਪਾਗਲੇ, ਫਰੂਟ ਸਹੀ ਨਹੀਂ ਆਉਣ ਡਿਆ, ਮਸਾਲਾ ਲੱਗਾ ਪਤਾ ਕਿੰਨਾ ਆਉਂਦਾ, ਪੇਟ ਖਰਾਬ ਹੋ ਜਾਂਦਾ। ਅਸੀਂ ਭੈਣ ਬਿਮਾਰ ਥੋੜੀ ਕਰਨੀ ਹੈ।
ਤੇ ਕੋਈ ਨਹੀਂ, ਮੈਂ ਦੋ ਦਿਨ ਕੁੜ ਕੁੜ ਕਰ ਲੈਂਦੀ ਤੇ ਫਿਰ ਕਿਹੜੇ। ਤੂੰ ਕਿਉਂ ਨਹੀਂ ਲਿਆਂਦੇ?
ਮੈਂ ਹੀ ਲਿਆਂਦੇ, ਮੇਰੇ ਗੂਗਲ ਪੇ ਚੱਲਦਾ ਤੇ ਮੈਂ ਉਹ ਕੀਤਾ ਹੋਇਆ ਰੇੜੀ ਵਾਲੇ ਨੇ।
ਗਾਇਜ਼, ਮੈਂ ਤੁਹਾਨੂੰ ਦੱਸਦੀ ਕੀ ਕਿਉਂ ਲਿਆਂਦਾ। ਚੁੱਪ ਕਰ ਤੇ ਮੈਂ ਜਾਣ ਕੇ ਡਈ ਇਹਨਾਂ ਦੀ ਬੇਇੱਜ਼ਤੀ ਕਰਨ, ਜਿੰਨ ਤੱਕ ਇਹਨਾਂ ਦੀ ਬੇਇੱਜ਼ਤੀ ਨਾ ਨਾ ਕੀਤੀ ਹੋਵੇ ਤੇ ਨਾ ਅਵੇ ਗਾਇਜ਼। ਤੇ
ਵੱਡਾ ਨਹੀਂ ਨਾ, ਸ਼ੁਕਰ ਕਰ।
ਕਿੰਨੇ ਪੈਸੇ ਦੇ ਕੇ ਜਾਣੇ?
ਮੈਂ ਤੈਨੂੰ ਦੇ ਕੇ ਜਾਊਂਗਾ, ਜਿੰਨੇ ਤੂੰ ਫੜਾ ਦੂੰਗੀ ਉਹਨੇ ਵਾਪਸ ਕਰ ਦੇਣੇ ਤੈਨੂੰ।
ਤੇ ਗਾਇਜ਼, ਚੈਨ ਗਾਇਜ਼ ਵੀਰੋ ਤੇ ਭੈਣੋ, ਤੇ ਸਬਸਕ੍ਰਾਈਬ ਕਰ ਦਿਓ ਚੈਨਲ ਤੇ ਸੰਤਰੇ ਕੇਲੇ ਤੁਹਾਨੂੰ।
ਚੈਨਲ ਦੇ ਨਾਲ ਨਾਲ ਭੈਣ ਨੇ ਚੈਨ ਬਣਾ ਕੇ ਦਿੱਤੀ।
ਉਹ ਮੇਰੇ ਜ਼ਿੰਦਗੀ ਉਹ ਮੇਰੇ ਜ਼ਿੰਦਗੀ 'ਚ ਚੈਨ ਹੈ ਨਹੀਂ ਨਾ, ਤੇ ਮੈਂ ਕਿਹਾ ਤੂੰ ਪਾ ਲਾ, ਤੇਰੇ ਗਲੇ 'ਚ ਪਾ ਦਿੰਨੀ ਆ ਚੈਨ।
Thank you.
ਤੇ ਮੇਰੇ
ਆ ਮੈਨੂੰ ਹੁਣ ਫਾਹ ਹੀ ਲੱਗਦਾ ਵਾ।
ਗਾਇਜ਼, ਕਹਿੰਦੇ ਹੁੰਦੇ ਆ ਵੀ ਸੁੱਖ ਚੈਨ ਜ਼ਿੰਦਗੀ 'ਚ ਮਿਲੇ, ਤੇ ਮੈਂ ਤੇ ਇਹਦੇ ਗਲੇ 'ਚ ਪਾਤੀ ਚੈਨ, ਤੇ ਮੇਰੇ ਤੇ ਜ਼ਿੰਦਗੀ 'ਚ ਇਹਦਾ ਨਾਂ ਹੈਗਾ ਸੁੱਖ।
ਤੇ ਸੁੱਖ ਲਿਆ ਤੇ ਭਾਬੀ, ਸੁੱਖ ਦਾ ਨਾ ਭਾਬੀ। ਤੇ ਚੈਨ ਮੈਂ ਪਾਤੀ।
ਚੈਨ ਮੈਂ ਪਾਤੀ ਗਲੇ 'ਚ ਤੇ ਮੇਰੇ
ਨਹੀਂ, ਭੈਣ ਘਰੇ ਤੇ ਸੁੱਖ ਚੈਨ ਹੈ ਨਹੀਂ, ਭਰਾ ਘਰੇ ਤੇ ਹੋਵੇ।
ਤੇ ਮੇਰੇ ਮੱਥੇ ਤੇ ਹੈ ਹੀ ਨਹੀਂ ਸੁੱਖ ਚੈਨ।
ਉਹ ਭਾਈ ਵੀ ਐਸਾ ਹੀ। ਸਾਡਾ ਬਹੁਤ ਸੁੱਖ ਚੈਨ ਆ, ਉਹ ਸੁੱਤਾ।
ਤੁਹਾਡਾ ਭਾਈ ਵਿਸ਼ਨੂੰ ਨੂੰ ਉਠਾਓ, ਚੌਲ ਚੌਲ ਖਾ ਲਓ। ਗਾਇਜ਼, ਮੈਂ ਸਬਜ਼ੀ ਪਨੀਰ ਬਣਾਇਆ, ਚਿਕਨ ਬਣਾਇਆ, ਤੇ ਕਹਿੰਦੇ ਲੰਗਰ ਨਹੀਂ ਖਾਣਾ। ਮੈਂ ਕਿਹਾ ਚੁੱਪ ਆਰਾਮ ਨਾਲ ਖਾ ਲਓ ਹੁਣ।